ਕਿਸਾਨ ਵੀਰੋ, ਜੇ ਆਪਾਂ ਇਸ ਮੱਕੇ ਦੀ ਗੱਲ ਕਰਦੇ ਹਾਂ, ਇਹ ਇਸ ਲਾਈਨ ਤੋਂ ਇੱਧਰ ਨੂੰ 3591 ਆ, ਤੁਹਾਨੂੰ ਦਿਖਾਉਣੇ ਆ। ਤੇ ਇਸ ਲਾਈਨ ਤੋਂ ਇੱਧਰ ਨੂੰ ਕੋਈ ਹੋਰ ਵੀ ਹੈ ਵੀ ਦੇਖ ਲਓ। ਇੱਕੇ ਦਿਨ ਇੱਕ ਖੇਤ 'ਚ ਇਹ ਮੱਕਾ ਬੀਜਿਆ ਤੇ ਇਸ ਪਿੰਡ ਕਿਸਾਨ ਨੇ ਚਾਰ ਪੰਜ ਬੀ ਬੀਜੇ ਆ ਤੇ ਚਾਰਾਂ ਪੰਜਾਂ ਬੀਆਂ ਦੇ ਮੁਕਾਬਲੇ ਸਭ ਤੋਂ ਵਧੀਆ ਬਾਈ ਕਿਹੜੇ ਬੀ ਦਾ ਜਰਮੀਨੇਸ਼ਨ ਆਇਆ?
3591 ਦਾ ਜੀ ਵਧੀਆ।
3591 ਆ ਬਾਈ ਸਾਰੇ।
ਸਾਰਿਆਂ ਤੋਂ ਵਧੀਆ।
ਆ ਹੁਣ ਆਪਣੇ ਸਾਹਮਣੇ ਹੀ ਸਾਰਾ ਕੁਝ ਸ਼ੀਸ਼ਾ ਹੀ ਆ ਤਾਂ ਬਾਈ ਯਾਰ।
ਤੇ ਬਾਈ ਦਾ ਦੇਖੋ ਕਹਿਣਾ ਹੈ ਕਿ ਤੁਹਾਡੇ ਸਾਹਮਣੇ ਸ਼ੀਸ਼ਾ ਹੈ ਕਿ ਇਸ ਪਿੰਡ 'ਚ ਸਾਰੇ ਕਿਸਾਨਾਂ ਨੇ ਅਲੱਗ-ਅਲੱਗ ਬੀਜ ਨਾਲ ਲਾ ਕੇ ਦੇਖ ਲਏ ਤੇ ਜਿੱਥੇ ਵੀ ਇੱਕ ਨੰਬਰ ਤੇ ਜੇ ਸਭ ਤੋਂ ਵੱਧ ਜਰਮੀਨੇਸ਼ਨ ਤੇ ਸਭ ਤੋਂ ਵੱਧ ਚੱਲਿਆ ਹੈ ਤਾਂ ਉਹ ਬਾਈ ਦੱਸਿਓ ਦੁਬਾਰਾ।
3591 ਹੈ ਜੀ ਜਿਹੜਾ ਵਧੀਆ ਹੋਇਆ।
ਜਿਹੜਾ ਸਭ ਤੋਂ ਵਧੀਆ ਜਰਮੀਨੇਸ਼ਨ ਹੋਇਆ ਉਹ 3591 ਹੀ ਆ।
ਬਹੁਤ ਛੇਤੀ ਉਗਰਿਆ ਵੀ ਛੇਤੀ ਹੈ ਜੀ।
ਉਗਰਿਆ ਵੀ ਛੇਤੀ ਆ ਤੇ ਚੱਲਿਆ ਵੀ ਬਹੁਤ ਵਧੀਆ ਹੈ।
ਬਹੁਤ ਵਧੀਆ ਜੀ।
ਤੁਸੀਂ ਹੁਣ ਦੇਖ ਸਕਦੇ ਹੋ ਸੈਂਟਰ 'ਚ ਅੱਧੇ ਖੇਤ ਖਾਲੀ ਦਿਸ ਰਿਹਾ ਤੇ ਅੱਧਾ ਤੁਹਾਨੂੰ ਭਰਿਆ ਦਿਖ ਰਿਹਾ।
ਦੂਜਾ ਬੀ ਤਾਂ ਜੀ ਉਗਰਿਆ ਹੀ ਨਹੀਂ, ਤਾਂ ਵਾਹਣ ਹੀ ਬਸ ਵਿਹਲਾ ਹੀ ਹੈ ਸਮਝੋ।
ਵਾਰੀ ਪਾ ਨਾਲ ਨਾਲ ਖੱਬਲ ਨਿਕਲ ਜਾਂਦਾ ਮੁੜ ਕੇ।
ਇਕੱਠਾ ਹੀ ਵਾਹਾਂਗੇ ਉਦੋਂ।
ਆ ਖੱਬਲ ਵਾਹਣ ਵੜਦਾ ਮੁੜ ਕੇ ਕੁੜੀ ਆ।
ਬਾਅਦ ਚ ਫਿਰ ਉਦੋਂ ਪਾਈ ਤੇ ਕਰੀ ਪਤਾ ਉਦੋਂ ਵਧੀਆ ਬਣ ਗਈ।
ਕਿਸਾਨ ਵੀਰੋ, ਜੇਕਰ ਪਸ਼ੂਆਂ ਦੇ ਹਰੇ ਚਾਰੇ ਲਈ ਮੱਕੇ ਦੀ ਬਿਜਾਈ ਕਰਨੀ ਆ ਤੇ ਤੁਸੀਂ 3591 ਹੀ ਬੀਜਿਓ, ਕਿਉਂਕਿ ਇਸ ਕਿਸਾਨ ਨੇ 8 ਫਰਵਰੀ ਨੂੰ ਚਾਰੇ ਲਈ ਮੱਕੇ ਦੀ ਬਿਜਾਈ ਕੀਤੀ ਆ ਤੇ ਇਸੇ ਦਿਨ 8 ਫਰਵਰੀ ਨੂੰ ਦੂਜਾ ਬੀਜ ਵੀ ਨਾਲ ਇਸ ਦੇ ਗਵਾਂਢੀ ਨੇ ਬੀਜਿਆ ਹੈ। ਇਸ ਦਾ ਵੇਖੋ ਕਿੰਨਾ ਵਧੀਆ ਹੈ ਤੇ ਇਹ ਗਵਾਂਢੀ ਦਾ ਖੇਤ ਤੁਸੀਂ ਦੇਖੋ, ਇਸ ਗਵਾਂਢੀ ਦੇ ਖੇਤ ਦੇ ਵਿੱਚ ਦਾਣਾ ਵੀ ਨਹੀਂ ਜੰਮਿਆ ਤੇ 3591 ਨਾਲ ਧਾਰੀਆਂ ਬੰਨ੍ਹੀ ਬੈਠਾ ਹੈ। ਕਿਸਾਨ ਵੀਰੋ, 3591 ਬਿਜਾਈ ਤੋਂ ਲੈ ਕੇ ਅਖੀਰ 90 ਦਿਨ ਤੱਕ ਸਾਰੇ ਪੱਤੇ ਹਰੇ ਰੱਖਦਾ ਹੈ ਤੇ 350 ਕੁਇੰਟਲ ਕਿੱਲੇ ਚੋਂ ਵਜਨ ਦੇ ਦਿੰਦਾ ਹੈ। ਇਸ ਕਰਕੇ ਇਸ ਬੀਜ ਨੂੰ ਹੀ ਬੀਜੋ।
ਬਾਈ, ਕੀ ਗੱਲ ਹੋ ਗਈ? ਕਿਵੇਂ ਬੂਟੇ ਦੇ ਆਸੇ-ਪਾਸੇ ਟੋਏ ਜੇ ਮਾਰੀ ਜਾਂਦੇ ਹੋ? ਕੋਈ ਬਿਮਾਰੀ ਬਮੂਰੀ ਆ ਗਈ ਇਹਦੇ 'ਚ? ਜੜ ਤੇ ਐਡੀ ਲੰਬੀ ਜਾਣੀ ਔਖੀ ਹੈ ਯਾਰ। ਜਿਹੜੇ ਹਿਸਾਬ ਨਾਲ ਲੱਗਿਆ ਪਿਆ ਬਾਈ, ਮੈਨੂੰ ਲੱਗਦਾ ਵੀ ਇਹ ਜੜ ਲੱਭੀ ਜਾਂਦਾ ਇਹਦੀ, ਕਿ ਇਹ ਜੜ 'ਚ ਹੀ ਕੋਈ ਰੋਗ ਆ ਗਿਆ ਇਹਦੇ। ਪਰ ਰੋਗ ਵਾਲਾ ਬੂਟਾ ਲੱਗਦਾ ਤਾਂ ਹੈ ਨਹੀਂਗਾ, ਕਿਉਂਕਿ ਬੂਟਾ ਤਾਂ ਬਹੁਤ ਨਰੋਆ ਤੇ ਚੰਗਾ ਹੈ ਇਹ। ਆਸੇ-ਪਾਸੇ ਲੋਕਾਂ ਦੀਆਂ ਐਡੀ ਐਡੀਆਂ ਮੱਕੀਆਂ ਹੈ ਨਹੀਂ ਜਿੱਡੀ ਇਹ ਹੋਈ ਖੜੀ ਹੈ। ਤੇ ਲੱਗਦਾ ਬਾਈ ਨੇ ਵੀ ਖੁੰਘ ਖੰਘ ਕੇ ਜੇ ਸਿਸਟਮ ਕਰ ਰੱਖਿਆ ਗਾ। ਇੱਕ ਹੱਥ 'ਚ ਬੂਟਾ ਹੋਰ ਵੀ ਫੜੀ ਬੈਠਾ ਹੈ। ਇਹਦੇ 'ਚ ਅਜੇ ਵੀ ਲਮਕੀ ਜਾਂਦਾ ਹੈ। ਜੜ ਹੀ ਡੂੰਘੀ ਗਈ ਲੱਗਦੀ ਹੈ ਮੈਨੂੰ ਇਹਦੀ। ਬਾਕੀ ਚਲੋ, ਤੁਸੀਂ ਸਿਆਣੇ ਬੰਦੇ ਹੋ, ਤੁਸੀਂ ਦੱਸ ਦਿਓਗੇ ਇਹਦੇ ਵਿੱਚ ਕੀ ਹੈ। ਪਰ ਲਮਕੀ ਵਾਹਵਾ ਜਾਂਦਾ ਬਾਈ ਇਹਦੇ ਨਾਲ, ਅਜੇ ਵੀ ਮਿੱਟੀ 'ਚ ਉਂਗਲਾਂ ਮਾਰੀ ਜਾਂਦਾ ਡੂੰਘੀਆਂ ਕਰ ਕਰਕੇ। ਹੱਥ ਆਉਂਦਾ ਲੱਗਦਾ ਨਹੀਂ ਬੂਟਾ ਉਹਦੇ ਮੈਨੂੰ ਪੂਰਾ ਚੰਗੀ ਤਰ੍ਹਾਂ ਅਜੇ। ਬਾਕੀ ਵੇਖੋ।
ਵੀਰ ਜੀ, ਇਹ ਮੱਕੀ ਦੀ ਬਿਜਾਈ ਕੀਤੀ ਸੀ। ਇਹ ਅੱਧੇ ਬੀਜ ਨੂੰ ਜਿਹੜਾ ਹੈ ਅਸੀਂ ਵਾਈਮ HD ਨਾਲ ਟਰੀਟ ਕਰਕੇ ਬੀਜਿਆ ਸੀ। ਜਿਹੜੇ ਸਾਈਡ ਤੇ ਵਾਈਮ HD ਦੀ ਫੋਟੋ ਆ, ਅੱਧੇ ਬੀਜ ਨੂੰ ਵਿਦਆਊਟ ਵਾਈਮ HD ਅਸੀਂ ਟਰੀਟ ਕੀਤਾ ਸੀ। ਦੇਖੋ, ਕੱਦ ਵੀ ਜ਼ਿਆਦਾ ਮੱਕੀ ਦਾ, ਟਾਂਡਾ ਵੀ ਦੇਖੋ ਮੋਟਾ ਹੈ ਤੇ ਜੜ 'ਚ ਵੇਖੋ ਕਿੰਨਾ ਫਰਕ ਹੈ। ਜਿਹੜੀ ਸਾਈਡ ਵਾਈਮ HD ਆਪਾਂ ਯੂਜ਼ ਕੀਤਾ ਹੈ, ਉਹਦੀ ਜੜ ਦੇਖੋ ਕਿੰਨੀ ਭਾਰੀ ਆ। ਤੇ ਦੋਸਤੋ, ਜੇਕਰ ਆਪਾਂ ਵਾਈਮ HD ਨਾਲ ਟਰੀਟ ਕਰਕੇ ਮੱਕੇ ਨੂੰ ਬੀਜੀਏ, 100 ਗ੍ਰਾਮ 1 ਕੁਇੰਟਲ ਬੀਜ ਨੂੰ ਲਾ ਕੇ ਬੀਜੀਏ, ਤੇ ਮੱਕੇ ਦੀ ਗਰੋਥ ਇੰਨੀ ਵਧੀਆ ਆਉਂਦੀ ਆ, ਇੰਨੀ ਫਾਸਟ ਆਉਂਦੀ ਆ, ਜਿਨ੍ਹਾਂ ਦੇ ਵਿੱਚ ਮੱਕਾ ਜਿਹੜਾ ਹੈ ਉਹ ਕੱਦ ਕਾਠ ਕਰਦਾ ਹੈ ਤੇ ਹਰਾ ਭਰਾ ਰਹਿੰਦਾ ਹੈ। ਜਿਹੜੇ ਵੀ ਵੀਰ ਟਾਲ ਲਈ ਮੱਕਾ ਬੀਜਦੇ ਆ, ਉਹ ਜੇਕਰ ਤੁਸੀਂ ਨਹੀਂ ਲਾਇਆ ਤੇ ਇੱਕ ਸਪਰੇਅ ਵਾਈਮ HD 100 gram 1 ਕਿੱਲੇ ਤੇ ਜ਼ਰੂਰ ਕਰੋ। ਧੰਨਵਾਦ।